Justin Trudeau ਦੇ ਅਸਤੀਫੇ ਦੀਆਂ ਖਬਰਾਂ ਨੇ ਸਿਰਫ ਕੈਨੇਡਾ ਦੇ ਰਾਜਨੀਤਿਕ ਮਾਹੌਲ ਨੂੰ ਨਹੀਂ ਹਿਲਾਇਆ, ਸਗੋਂ ਇਸ ਦਾ ਅੰਤਰਰਾਸ਼ਟਰੀ ਪੱਧਰ ਤੇ ਵੀ ਗਹਿਰਾ ਪ੍ਰਭਾਵ ਪੈ ਸਕਦਾ ਹੈ। ਟਰੂਡੋ ਦੀ ਸਰਕਾਰ ਦੇ ਅਸਤੀਫੇ ਨਾਲ ਕੈਨੇਡਾ ਦੇ ਪ੍ਰਸ਼ਾਸਨਿਕ ਕਮਜ਼ੋਰ ਹੋਣ ਅਤੇ ਵਪਾਰਕ ਪਾਲਿਸੀਆਂ ਵਿੱਚ ਤਬਦੀਲੀਆਂ ਆਉਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਕੈਨੇਡਾ ਦੀ ਆਰਥਿਕਤਾ ਤੇ ਇਸ ਅਸਤੀਫੇ ਦਾ ਵੱਡਾ ਪ੍ਰਭਾਵ ਪੈ ਸਕਦਾ ਹੈ। ਟਰੂਡੋ ਦਾ ਰਾਜਨੀਤਿਕ ਅਤੀਤ ਕਾਫੀ ਰੰਗੀਨ ਰਿਹਾ ਹੈ। ਦੋ ਹਜ਼ਾਰ ਪੰਦਰਾਂ ਵਿੱਚ ਉਹ ਪ੍ਰਧਾਨ ਮੰਤਰੀ ਬਣੇ ਅਤੇ ਉਹਨਾਂ ਦੀ ਅਗਵਾਈ ਹੇਠ ਕੈਨੇਡਾ ਨੇ ਕਈ ਸਮਾਜਿਕ ਅਤੇ ਆਰਥਿਕ ਸੁਧਾਰ ਦੇਖੇ। ਪ੍ਰਵਾਸੀ ਨੀਤੀਆਂ, ਲਿੰਗ ਸਮਾਨਤਾ ਅਤੇ ਜਲਵਾਯੂ ਪਰਿਵਰਤਨ ਵਰਗੇ ਮੁੱਦੇ ਉਹਨਾਂ ਦੇ ਮੁੱਖ ਕਦਮ ਰਹੇ। ਪਰ ਉਹਨਾਂ ਦੇ ਦੌਰਾਨ ਕੁਝ ਵੱਡੇ ਵਿਰੋਧ ਵੀ ਹੋਏ, ਜਿਵੇਂ ਕਿ ਇੰਡੀਆ ਨਾਲ ਰਿਸ਼ਤੇ ਖਰਾਬ ਹੋਣਾ ਅਤੇ ਕਈ ਵਾਰ ਵਿਵਾਦਾਸਪਦ ਬਿਆਨ। ਟਰੂਡੋ ਦੇ ਅਸਤੀਫੇ ਪਿੱਛੇ ਕਈ ਕਾਰਨ ਹਨ। ਮੀਡੀਆ ਰਿਪੋਰਟਾਂ ਮੁਤਾਬਕ ਉਹਨਾਂ ਦੇ ਨੇਤਰਤਵ ਨਾਲ ਜੁੜੇ ਕੁਝ ਮੁੱਦੇ, ਜਿਵੇਂ ਪਾਰਟੀ ਵਿੱਚ ਵਧਦਾ ਅਸੰਤੋਸ਼ ਅਤੇ ਜਨਤਾ ਵਿੱਚ ਪਾਏ ਜਾਣ ਵਾਲੇ ਭਰੋਸੇ ਦੀ ਘਾਟ, ਇਸ ਅਸਤੀਫੇ ਦੇ ਮੁੱਖ ਕਾਰਨ ਹਨ। ਰਾਸ਼ਟਰੀ ਪੱਧਰ ਤੇ ਲਿਬਰਲ ਪਾਰਟੀ ਦੀਆਂ ਚੋਣਾਂ ਵਿੱਚ ਹਾਰ ਦੀ ਸੰਭਾਵਨਾ ਅਤੇ ਨਵੀਨਤਾ ਦੀ ਲੋੜ ਨੇ ਇਸ ਅਸਤੀਫੇ ਨੂੰ ਤਵੱਜੋ ਦਿੱਤੀ ਹੈ। ਟਰੂਡੋ ਦੇ ਅਸਤੀਫੇ ਤੋਂ ਬਾਅਦ ਕੈਨੇਡਾ ਵਿੱਚ ਚੋਣਾਂ ਦਾ ਮਾਹੌਲ ਹੋਰ ਤੇਜ਼ ਹੋ ਜਾਵੇਗਾ। ਲਿਬਰਲ ਪਾਰਟੀ ਨੂੰ ਆਪਣੇ ਸਥਾਨ ਨੂੰ ਬਚਾਉਣ ਲਈ ਜ਼ਬਰਦਸਤ ਮਿਹਨਤ ਕਰਨੀ ਪਵੇਗੀ। ਕੰਜ਼ਰਵੇਟਿਵ ਪਾਰਟੀ ਦੇ ਪੀਅਰ ਪਾਇਲੀਵਰ ਇਸ ਮੌਕੇ ਦਾ ਲਾਭ ਚੁੱਕ ਸਕਦੇ ਹਨ। ਉਹਨਾਂ ਦੀ ਅਗਵਾਈ ਹੇਠ ਪਾਰਟੀ ਨੇ ਜਨਤਾ ਵਿੱਚ ਕਾਫੀ ਲਹਿਰ ਪੈਦਾ ਕੀਤੀ ਹੈ। ਇਸ ਕਾਰਨ ਲਿਬਰਲ ਪਾਰਟੀ ਨੂੰ ਇੱਕ ਮਜ਼ਬੂਤ ਅਗਵਾਈ ਅਤੇ ਸਟ੍ਰੈਟਜੀ ਦੀ ਲੋੜ ਹੈ। ਟਰੂਡੋ ਦੇ ਅਸਤੀਫੇ ਨਾਲ ਸਿਰਫ ਕੈਨੇਡਾ ਦੀ ਸਿਆਸਤ ਵਿੱਚ ਹੀ ਨਹੀਂ, ਸਗੋਂ ਸੰਸਾਰ ਵਿੱਚ ਵੀ ਉਥਲ-ਪੁਥਲ ਹੋਵੇਗੀ। ਹੁਣ ਦੇਖਣਾ ਇਹ ਰਹੇਗਾ ਕਿ ਲਿਬਰਲ ਪਾਰਟੀ ਕਿਵੇਂ ਇਸ ਸਥਿਤੀ ਨੂੰ ਸੰਭਾਲਦੀ ਹੈ ਅਤੇ ਨਵੇਂ ਆਗੂ ਲਈ ਕੀ-ਕੀ ਰਣਨੀਤੀਆਂ ਬਣਾਈਆਂ ਜਾਂਦੀਆਂ ਹਨ। ਤਰਕਸ਼ੀਲ ਤੌਰ ਤੇ ਇਹ ਮਹੱਤਵਪੂਰਨ ਹੋਵੇਗਾ ਕਿ ਜਨਤਾ ਵਿੱਚ ਕਿਵੇਂ ਜਨ ਸਰਕਾਰ ਦੇ ਭਰੋਸੇ ਨੂੰ ਮੁੜ ਬਣਾਇਆ ਜਾਵੇ। ਇਸ ਨਾਲ ਸਪਸ਼ਟ ਹੋਵੇਗਾ ਕਿ Justin Trudeau ਦੀ ਛੋੜੀ ਸਿਆਸੀ ਵਿਰਾਸਤ ਨੂੰ ਕੀ ਉਹਨਾਂ ਦੀ ਪਾਰਟੀ ਸੁਰੱਖਿਅਤ ਰੱਖ ਸਕਦੀ ਹੈ ਜਾਂ ਨਹੀਂ। ਇਹ ਵੇਖਣ ਵਾਲੀ ਗੱਲ ਹੋਵੇਗੀ ਕਿ Justin Trudeau ਦਾ ਅਸਤੀਫਾ ਕਦੋਂ ਅਤੇ ਕਿਵੇਂ ਹੁੰਦਾ ਹੈ। ਮੀਡੀਆ ਰਿਪੋਰਟਾਂ ਅਨੁਸਾਰ ਇਹ ਤਰੀਕ ਹਜੇ ਤੈਅ ਨਹੀਂ ਹੋਈ ਹੈ। ਕੁਝ ਰਿਪੋਰਟਾਂ ਵਿੱਚ ਕਿਹਾ ਜਾ ਰਿਹਾ ਹੈ ਕਿ ਟਰੂਡੋ ਆਪਣੇ ਅਹੁਦੇ ਤੋਂ ਤੁਰੰਤ ਹਟ ਸਕਦੇ ਹਨ, ਜਦਕਿ ਹੋਰ ਰਿਪੋਰਟਾਂ ਅਨੁਸਾਰ ਉਹ ਨਵੇਂ ਨੇਤਾ ਦੇ ਚੋਣ ਤੱਕ ਇੰਤਜ਼ਾਰ ਕਰ ਸਕਦੇ ਹਨ।